ਮੈਂ ਸਿੱਖ ਫੈਮਿਲੀਜ਼ ਦੀ ਵੀ ਗੱਲ ਕਰਾਂ, ਬਹੁਤ ਸਾਰੇ ਲੋਕ ਕਹਿੰਦੇ ਨੇ ਅਸੀਂ ਪਾਠ ਕਰਨ ਲੱਗਦੇ ਸਾਨੂੰ ਨੀਂਦ ਆ ਜਾਂਦੀ ਹੈ, ਤੇ ਫਿਰ anxiety ਹੋਣੀ ਨਹੀਂ, ਤੁਸੀਂ ਕਰੋ ਪਾਠ ਫਿਰ।
ਹਮੇਸ਼ਾ ਇਹੀ ਸੁਣਨ ਨੂੰ ਮਿਲ।
ਜਿਹਨੂੰ ਨੀਂਦ ਨਹੀਂ ਆਉਂਦੀ ਉਹ ਪਾਠ ਕਰਨ ਬਹਿ ਜਾਓ।
ਜੀ। ਜੀ।
ਇਹਦਾ ਮਤਲਬ ਇਹ ਪਾਠ ਤੁਹਾਨੂੰ ਨੀਂਦ ਲਿਆ ਰਿਹਾ, ਤੁਹਾਨੂੰ ਬੋਰ ਕਰ ਰਿਹਾ।
ਹੂੰ।
ਕਿਉਂ? ਕਿਉਂਕਿ ਸਮਝ ਨਹੀਂ ਆ ਰਿਹਾ।
ਹੂੰ।
ਜਦੋਂ ਗੱਲ ਹੀ ਨਹੀਂ ਸਮਝ ਆ ਰਹੀ, ਪੜ੍ਹਨ ਦਾ ਕੀ ਫਾਇਦਾ?
ਜੀ।
ਅੱਛਾ, ਇਹਦਾ ਮਤਲਬ ਜਿਹੜਾ ਸੁਣਾ ਰਿਹਾ ਉਹ ਤੁਹਾਨੂੰ ਉਠਾਊਗਾ ਕਦੋਂ, ਜਗਾਊਗਾ ਕਦੋਂ, ਚੇਤਨ ਕਦੋਂ ਕਰੂਗਾ?
ਹੂੰ। ਹੂੰ।
ਜਿਹੜੀ ਬਾਣੀ ਤੁਹਾਨੂੰ ਸਵਾ ਗਈ, ਬਾਣੀ ਨਹੀਂ ਸਵਾ ਗਈ, ਤੁਹਾਡੀ ਆਪਣੀ ਅਚੇਤਨਾ ਜਿਹੜੀ ਹੈ, ਅਵਚੇਤਨਾ ਹੈ, ਉਹ ਤੁਹਾਨੂੰ ਸਵਾ ਰਹੀ ਹੈ।
ਹੂੰ।
ਕਿਉਂਕਿ ਤੁਸੀਂ ਅਗਰ ਇੱਕ ਡਾਕਟਰ ਦੇ ਕੋਲ ਤੁਸੀਂ ਜਾਂਦੇ ਹੋ ਤੇ ਡਾਕਟਰ ਨੂੰ ਕਹਿੰਦੇ ਹੋ ਡਾਕਟਰ ਸਾਹਿਬ ਅਸੀਂ ਠੀਕ ਨਹੀਂ ਹੈਗੇ, ਸਾਨੂੰ ਕੋਈ ਮੈਡੀਸਿਨ ਦੇ ਦਿਓ। ਡਾਕਟਰ ਨੇ ਤੁਹਾਨੂੰ ਬੁਖਾਰ ਦੀ ਮੈਡੀਸਿਨ ਦਿੱਤੀ, ਉਹਨੇ ਤੁਹਾਨੂੰ ਇੱਕ ਪੈਰਾਸੀਟਾਮੋਲ ਮੋਲੀਕਿਊਲ ਲਿਖ ਦਿੱਤਾ।
ਹੂੰ।
You know paracetamol?
ਜੀ। ਹਾਂਜੀ, ਹਾਂਜੀ।
ਪੈਰਾਸੀਟਾਮੋਲ ਲਿਖ ਦਿੱਤਾ। ਹੁਣ ਉਹਨੇ ਆਪਣੇ ਕੰਪਾਊਂਡਰ ਨੂੰ, ਉਹਨੇ ਤੁਹਾਨੂੰ ਜਿਹੜਾ ਉਹਦਾ ਅਟੈਂਡੈਂਟ ਹੈ, ਉਹਨੇ ਉਹ ਸਲਿੱਪ ਫੜੀ ਤੇ ਤੁਹਾਨੂੰ ਆ ਕੇ ਫੜਾ ਦਿੱਤੀ ਔਰ ਉਹਨੇ ਕਹਿ ਦਿੱਤਾ ਕਿ ਇਹ 3 ਵਾਰੀ ਤੁਸੀਂ ਦਵਾਈ ਪੜ੍ਹਨੀ ਹੈ,
ਹੂੰ, ਸਮਝ ਗਏ। ਜੀ, ਜੀ, ਜੀ।
ਸਵੇਰੇ ਪੜ੍ਹਨੀ ਹੈ, ਦੁਪਹਿਰੇ ਪੜ੍ਹਨੀ ਹੈ ਤੇ ਸ਼ਾਮੀ ਪੜ੍ਹਨੀ ਹੈ।
ਸਵੈ। ਜੀ, ਜੀ, ਜੀ।
ਹੁਣ ਉਹ ਜਿਹੜਾ ਵਿਚਲਾ ਅਟੈਂਡੈਂਟ ਹੈ ਉਹ ਪ੍ਰਚਾਰਕ ਹੈ।
ਹੂੰ।
ਤੁਸੀਂ ਪਹਿਲੇ ਡਾਕਟਰ ਗੁਰੂ ਨਾਨਕ ਪਾਤਸ਼ਾਹ ਕੋਲ ਗਏ ਤੇ ਉਹਨਾਂ ਨੇ ਤੁਹਾਨੂੰ ਦਵਾਈ ਲਿਖ ਕੇ ਦਿੱਤੀ ਕਿ ਜਪੋ ਤਾਂ ਇੱਕੋ ਨਾਮਾ ਅਵਰ ਨਿਰਾਫਲ ਕਾਮਾ।
ਹੂੰ। ਜੀ।
ਜਪ
ਹੂੰ।
ਕਿਹਨੂੰ ਜਪਣਾ? ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਜਿਹੜਾ ਹੋਵੇਗਾ ਵੀ ਸੱਚ, ਉਹਨੂੰ ਜਪਣਾ ਹੈ।
ਹੂੰ।
ਕੀ ਜਪਣਾ? ਵਾਹਿਗੁਰੂ ਵਾਹਿਗੁਰੂ ਜਪਣਾ। ਉਹਨਾਂ ਨੇ ਦਵਾਈ ਤੁਹਾਨੂੰ ਪੈਰਾਸੀਟਾਮੋਲ ਲਿਖ ਦਿੱਤੀ, ਜਪ ਲਿਖ ਦਿੱਤਾ, ਤੇ ਕੰਪਾਊਂਡਰ ਨੇ, ਅਟੈਂਡੈਂਟ ਨੇ ਤੁਹਾਨੂੰ ਉਹ ਪਰਚੀ ਦੇ ਕੇ ਕਿਹਾ 3 ਵਾਰੀ ਪੜ੍ਹਨੀ ਹੈ।
ਹੂੰ।
ਤੇ ਤੁਸੀਂ ਸਵੇਰੇ ਸ਼ਾਮ ਪੈਰਾਸੀਟਾਮੋਲ ਪੈਰਾਸੀਟਾਮੋਲ ਪੈਰਾਸੀਟਾਮੋਲ, ਤੇ 10 ਦਿਨ ਬਾਅਦ ਜਾ ਕੇ ਡਾਕਟਰ ਨੂੰ ਉਲਾਂਭਾ ਦੋ ਵੀ ਆਰਾਮ ਨਹੀਂ ਆਇਆ।
ਹੂੰ। ਹਾਂ, ਬਿਲਕੁਲ।
ਡਾਕਟਰ ਦਾ ਤਾਂ ਨਹੀਂ ਕਸੂਰ। ਤੁਸੀਂ ਡਾਕਟਰ ਕੋਲ ਗਏ ਹੀ ਨਹੀਂ ਤੇ ਫਿਰ ਅਗਲੇ ਡਾਕਟਰ ਕੋਲ ਚਲੇ ਜਾਂਦੇ ਹੋ ਔਰ ਉਹ ਡਾਕਟਰ ਪਹਿਲੇ ਡਾਕਟਰ ਦਾ ਸ਼ਾਗਿਰਦ,
ਹੂੰ।
ਗੁਰੂ ਅੰਗਦ ਦੇਵ ਸਾਹਿਬ, ਉਹਨਾਂ ਕੋਲ ਚਲੇ ਗਏ।
ਸਮਝਣ। ਜੀ।
ਹੁਣ ਉਹਨਾਂ ਕੋਲ ਜਾ ਕੇ ਜਦੋਂ ਤੁਸੀਂ ਉਹਨਾਂ ਨੇ ਤੁਹਾਡੀ ਹਿਸਟਰੀ ਚੈੱਕ ਕੀਤੀ ਹੈ ਕਿ ਇਸ ਬੰਦੇ ਦਾ ਇਲਾਜ ਕਿਹਨਾਂ ਕੋਲ ਹੋਇਆ, ਉਹਨਾਂ ਨੇ ਕਿਹਾ ਇਹ ਤੇ ਮੇਰੇ ਵੱਡੇ ਕੋਲੋਂ ਆਇਆ, ਇਹ ਭੋਲਾ ਹੈ, ਇਹਨੂੰ ਨਹੀਂ ਪਤਾ, ਇਹਨੂੰ ਪੈਰਾਸੀਟਾਮੋਲ ਨਹੀਂ, ਚੱਲ ਇਹਨੂੰ ਭੁਲੇਖਾ ਨਾ ਰਵੇ, ਇਹਦਾ ਮਨ ਨਾ ਬਦਲੇ।
ਹੂੰ।
ਉਹਨਾਂ ਨੇ ਉਹਨੂੰ ਮੈਟਾਸਿਨ ਜਾਂ ਕਰੋਸਿਨ ਸ਼ਬਦ ਦੇ ਵਿੱਚ ਲਿਖ ਦਿੱਤਾ ਤੇ ਹੈ ਪੈਰਾਸੀਟਾਮੋਲ ਹੀ ਹੈ।
ਹੂੰ।
ਹੁਣ ਅਗਲਾ ਅਟੈਂਡੈਂਟ ਫੇਰ ਉਹੋ ਜਿਹਾ ਅਟੈਂਡੈਂਟ ਕਹਿੰਦਾ ਭਾਜੀ ਇਹ ਪਰਚੀ ਫੜੋ, 3 ਵਾਰੀ ਪੜ੍ਹਨੀ ਹੈ।
ਹੂੰ, ਇਹ ਲੜੀ ਚੱਲਦੀ ਜਾਣੀ ਅੱਗੇ।
ਇਹ ਲੜੀ ਤੇ ਦਸਮ ਪਾਤਸ਼ਾਹ ਤੱਕ ਸਾਡੇ ਤੱਕ ਚਲਾਤੀ ਵੀ ਅਸੀਂ ਕੀ ਕੀਤਾ ਹੋਇਆ।
ਜੀ।
ਹੁਣ ਸਾਰੀਆਂ ਰਿਪੋਰਟਾਂ ਸਾਰਾ ਕੁਝ ਇਕੱਠਾ ਕਰਕੇ, ਸਾਰੇ ਗੁਰੂ ਸਾਹਿਬਾਨਾਂ ਦੀਆਂ ਦਿੱਤੀਆਂ ਪ੍ਰਿਸਕ੍ਰਿਪਸ਼ਨਸ ਇਕੱਠੀਆਂ ਕਰਕੇ ਜਿਲਦ ਦੇ ਵਿੱਚ ਲਾ ਕੇ ਤੇ ਉਹਨੂੰ ਐ ਰੱਖ ਕੇ ਤੇ ਅਸੀਂ ਹੁਣ ਉਹਨੂੰ ਮੱਥਾ ਟੇਕਦੇ ਹਾਂ ਵੀ ਸ਼ਾਇਦ ਇਹਦੇ ਨਾਲ ਠੀਕ ਹੋ ਜਾਈਏ।
ਹੂੰ। ਜੀ। ਹੂੰ। ਹੂੰ।
ਦਵਾਈ ਅਸੀਂ ਫੇਰ ਨਹੀਂ ਖਾ ਰਹੇ।
ਬਿਲਕੁਲ। ਪੜ੍ਹਨਾ ਤੇ ਸਮਝਣਾ।
ਉਹ ਦਵਾਈ ਤੇ ਪਹਿਲੇ ਨੇ ਵੀ ਦਿੱਤੀ ਸੀ ਤੇ ਆਖਿਰ ਵਾਲੇ ਨੇ ਵੀ ਦਿੱਤੀ ਹੈ।
ਜੀ।
ਗੱਲ ਸਿਰਫ ਇਹ ਹੁੰਦੀ ਕਿ ਅਸੀਂ ਸਮਝ ਕੇ ਰਹੇ ਹਾਂ। ਅਗਰ ਤੁਸੀਂ ਚਾਈਨੀਜ਼ ਕਿਸੇ ਗੁਰੂ ਬੰਦੇ ਨੂੰ ਆਪਣਾ ਗੁਰੂ ਧਾਰ ਲਓ ਤੇ ਉਹ ਤੁਹਾਨੂੰ ਲਿਖ ਕੇ ਦੇ ਦੇਵੇ ਚਿੰਗ ਪੋਂਗ ਪਾਂਗੀਆਂ ਚੀਨੋ ਪਾਪਾ ਚੀਚੀ ਪੂਪੂ ਵਾਟਐਵਰ, ਤੁਹਾਨੂੰ ਤੁਸੀਂ ਗੁਰਮੁਖੀ 'ਚ ਲਿਖ ਲਿਆ ਚਿੰਗ ਚੱਚੇ ਨੂੰ ਸਿਹਾਰੀ ਟਿੱਪੀ ਗੱਗਾ ਚਿੰਗ ਪੁੰਗ ਟਿੰਗ ਟੁੰਗ ਜੋ ਲਿਖਣਾ ਲਿਖ ਲਿਆ ਤੇ ਸਵੇਰੇ ਸ਼ਾਮ ਉਹੀ ਪੜ੍ਹੀ ਜਾਓ, ਅਰਥ ਕਿੱਥੋਂ ਸਮਝ ਆਊਗਾ?
ਹੂੰ। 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 ਹਾਂ। ਜੀ, ਜੀ। ਹੂੰ। ਬਿਲਕੁਲ।
ਜਿਹੜੀ ਲੈਂਗੁਏਜ ਗੁਰੂ ਸਾਹਿਬ ਨੇ ਸਾਨੂੰ ਦਿੱਤੀ ਆ ਉਹ ਲੈਂਗੁਏਜ ਪੂਰੇ ਭਾਰਤ ਦੇ ਵਿੱਚ ਦੀ ਆ।
ਜੀ।
ਭਾਸ਼ਾਵਾਂ ਵਿਭਿੰਨ ਨੇ।
ਹੂੰ।
ਤੁਹਾਡੇ ਕੋਲ ਲਿਪੀ ਗੁਰਮੁਖੀ ਹੈ ਇਕੱਲੀ।
ਹੂੰ।
ਇਹ ਨਾ ਸਮਝੋ ਪੰਜਾਬੀ 'ਚ ਲਿਖੀ ਹੈ। ਪੰਜਾਬੀ ਜਿਹੜੀ ਆ ਮੁਲਤਾਨ ਦੀ। ਹੁਣ ਗੁਰੂ ਸਾਹਿਬ ਨੇ ਪਹਿਲਾ ਸ਼ਲੋਕ ਜਿਹੜਾ ਝੰਗ ਦੀ ਬੋਲੀ ਦੇ ਵਿੱਚ ਲਿਖਿਆ, ਤੇ ਇਹ ਰਿਸਰਚ ਦੇ ਵਿੱਚ ਆਉਂਦਾ ਸਾਡੀ 'ਚ, ਅਸੀਂ ਗੱਲ ਕਰਦੇ ਹੁੰਦੇ ਆ ਕਿ ਉਹ ਰਿਸਰਚ ਹੈ, ਉਹ ਰਿਸਰਚ ਦੇ ਵਿੱਚ ਆਉਂਦਾ। ਹੁਣ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਕਿਹੜੀ ਭਾਸ਼ਾ 'ਚ ਹੈ?
ਹੂੰ।
ਗੱਲ ਕਰੀਏ ਤੇ
ਇਹ ਸਾਰੀ ਲਿਖੀਆਂ ਹੋਈਆਂ ਭਾਸ਼ਾਵਾਂ ਨੂੰ ਸਮਝਣਾ ਹੈ ਬਸ ਆਪਾਂ ਵੀ ਅਰਥ ਕੀ ਹੈ।
ਆਦ ਸੱਚ ਜੁਗਾਦ, ਆਦ ਸ਼ਬਦ ਜਿਹੜਾ ਹੈ ਉਹ ਸੰਸਕ੍ਰਿਤ ਦਾ ਸ਼ਬਦ ਹੈ।
ਜੀ। ਜੀ।
ਆਦ ਮਤਲਬ ਆਰੰਭ।
ਹੂੰ।
ਆਦਿ ਸੱਚ ਜੁਗਾਦਿ ਸੱਚ, ਯੁਗਾਂ ਦੇ ਆਰੰਭ ਤੋਂ, ਯੁਗਾਂ ਦੀ ਆਦ ਤੋਂ, ਆਦ ਤੇ ਜੁਗਾਦ।
ਜੀ।
ਹੈ ਵੀ ਤੇ ਹੋਸੀ, ਇਹ ਸ਼ਬਦ ਕਿੱਥੇ ਬੋਲੇ ਜਾਂਦੇ ਨੇ ਨਹੀਂ ਪਤਾ।
ਹੂੰ। ਜੀ।
ਹੈ ਵੀ ਤੇ ਹੋਸੀ
ਹੂੰ।
ਝੰਗ ਦੇ ਇਲਾਕੇ, ਨਨਕਾਣਾ ਸਾਹਿਬ ਝੰਗ ਕਿੰਨੀ ਕੁ ਦੂਰ ਹੈ? ਨਨਕਾਣਾ ਸਾਹਿਬ ਤੇ ਝੰਗ ਲਾਗੇ ਨੇ। ਉੱਥੋਂ ਦੇ ਜਿਹੜੇ ਝੰਗ ਤੋਂ ਲੋਕ ਪੰਜਾਬ ਦੇ ਵਿੱਚ ਵੰਡ ਵੇਲੇ ਆਉਂਦੇ, ਅਸੀਂ ਉਹਨਾਂ ਨੂੰ ਕੀ ਕਹਿ ਕੇ ਸੰਬੋਧਨ ਕਰਦੇ ਹਾਂ?
ਹੂੰ।
ਝੰਗੀ।
ਹੂੰ।
ਸੁਣਿਆ ਹੋਵੇਗਾ ਤੁਸੀਂ ਸ਼ਬਦ, ਸ਼ਬਦ ਸੁਣਿਆ?
ਨਹੀਂ, ਮੈਂ ਇਸ ਚੀਜ਼ ਦਾ। ਹੂੰ।
ਚੰਗੇਚੀ ਜਾਂ ਝਾਂਗੀ ਬੋਲੀ ਹੈ।
ਹੂੰ।
ਜਿੱਦਾਂ ਪੰਜਾਬ ਦੇ ਨੂੰ ਪੰਜਾਬੀ ਕਿਹਾ ਜਾਂਦਾ, ਬਿਹਾਰ ਦੇ ਨੂੰ ਬਿਹਾਰੀ ਕਿਹਾ ਜਾਂਦਾ।
ਜੀ।
ਮੈਂ ਅਕਸਰ ਕਈ ਵਾਰੀ ਇਹ ਗੱਲ ਕਰਦਾ, ਮੈਂ ਛੇੜਨਾ ਨਹੀਂ ਚਾਹੁੰਦਾ ਇਹ ਵਿਸ਼ਾ। ਮਸਲਾ ਇਹ ਹੋ ਜਾਂਦਾ ਕਿ ਅਸੀਂ ਬਿਹਾਰੀ ਨੂੰ ਪੰਜਾਬੀ ਬੰਦਾ ਬਹੁਤ ਨੀਵਾਂ ਕਰਕੇ ਬੁਲਾਉਂਦਾ, ਓਏ ਬਿਹਾਰੀ,
ਹੂੰ। ਹੂੰ। ਹੂੰ।
ਜਾਂ ਉਹਦੇ ਨਾਲ ਦੋ ਗਾਲਾਂ ਲਾਉਂਦਾ ਅੱਗੇ,
ਜੀ। ਜੀ, ਬਿਲਕੁਲ।
ਦੋ ਗਾਲਾਂ ਲਾ ਕੇ ਬਿਹਾਰੀਆ ਕਹਿੰਦਾ ਜਾਂ ਭਈਆ ਕਹਿੰਦਾ।
ਹੂੰ।
ਬਿਹਾਰ ਦੇ ਵਿੱਚ ਜੰਮਣ ਵਾਲੇ ਨੂੰ ਬਿਹਾਰੀ ਕਹਿਣਾ ਹੈ, ਤੇ ਬਿਹਾਰ ਦੇ ਵਿੱਚ ਪਟਨਾ ਸਾਹਿਬ ਹੈ, ਤੇ ਉੱਥੇ ਦੇ ਜੰਮਣ ਵਾਲੇ ਦਾ ਜਿਹੜੀ ਮੌਲਿਕਤਾ ਉਹ ਬਿਹਾਰੀ ਹੈ।
ਹੂੰ। ਜੀ। ਹੂੰ। ਹੂੰ। ਹੂੰ।
ਤੇ ਜਿਹੜੇ ਅਸੀਂ ਇੱਥੇ ਪੰਜਾਬ 'ਚ ਜੰਮਾਂਗੇ ਤੇ ਅਸੀਂ ਪੰਜਾਬੀ ਹੀ ਹਾਂ, ਤੇ ਇਹ ਕੋਈ ਗਾਲ ਨਹੀਂ ਹੈ, ਸਿਰਫ ਸਾਡੀ ਸੋਚ ਸੌੜੀ ਹੋ ਗਈ।
ਜੀ। ਹੂੰ। ਸੋਚ, ਬਿਲਕੁਲ।
ਠੀਕ ਹੈ ਜੀ। ਉਸੇ ਕਰਕੇ ਜਿਹੜਾ ਬੰਦਾ ਜਿੱਥੋਂ ਦੇ, ਹੁਣ ਗੁਰੂ ਸਾਹਿਬ ਨੇ ਜ਼ਫਰਨਾਮਾ ਲਿਖਿਆ ਹੈ ਤੇ ਉਹ ਫਾਰਸੀ ਦੇ ਵਿੱਚ ਹੈ, ਸਾਨੂੰ ਕਦੋਂ ਫਾਰਸੀ ਪੜ੍ਹਾ ਰਿਹਾ ਕੋਈ? Gurbani ਦਾ ਵੀ ਕਨਸੈਪਟ ਇਹੀ ਹੈ ਸਾਡੇ ਨਾਲ।
ਹੂੰ, ਸਮਝਣਾ।
ਸਾਨੂੰ Gurbani ਸੁਣਨ 'ਚ ਸ਼ਾਇਦ ਐਂ ਲੱਗ ਰਿਹਾ ਅਸੀਂ ਗੱਲ ਕਰ ਰਹੇ ਹਾਂ ਉਹਦੀ, ਪਰ ਜਿਹੜੀ ਗੱਲ ਕਰ ਰਹੇ ਹੋ ਸਮਝ ਨਹੀਂ ਆ ਰਹੀ।